ਜਿਹੜੇ ਟਿੱਡੀ ਦਲ ਜਿਹਾ ਉੱਠਿਆ ਨਾ, ਕੋਕੜੂ ਦਾਲ ਚੋਂ ਨਿਕਲੇ ਆ, ਸਾਰੇ ਭਜਾ ਦਿਓ, ਰੋਲ ਦਿਓ। ਮੈਨੂੰ ਪੱਤਰਕਾਰ ਕਹਿੰਦਾ ਅਲੱਗਾ ਧੜਾ, ਮੈਂ ਕਿਹਾ ਧੜਾ ਤਾਂ ਜੇ ਉਹ ਬੰਦਿਆਂ ਦਾ ਹੁੰਦਾ, ਦਾਲ ਚੋਂ ਕੋਕੜੂ ਕੱਢ ਕੇ ਦੇ ਦਾਲ ਚ ਪਾਏ ਆ। ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਕਹਿੰਦਾ ਗਰੇਵਾਲ ਸਾਹਿਬ ਤੂੰ ਤਾਂ ਟੌਹੜੇ ਦੇ ਨਾਲ ਜੁੜਿਆ ਹੋਇਆ ਸੀ, ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ। ਮੈਂ ਕਿਹਾ ਮੈਂ ਮੁਕਵਾਊ ਨਹੀਂ, ਬਕਾਊ ਨਹੀਂ, ਮੈਂ ਪਾਰਖੂ ਐ। ਮੈਂ ਕਿਹਾ ਪੱਤਰਕਾਰ ਸਾਹਿਬ ਐ ਤੋਲ ਕੇ ਦੇਖਿਆ, ਅੱਜ ਪੰਥ ਨੂੰ ਡੋਬਣ ਵਾਲੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ, ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ। ਠੀਕ ਹੈ, ਵਿਅਕਤੀ ਆਉਣਗੇ, ਵਿਅਕਤੀ ਜਾਣਗੇ, ਪਰ ਅੱਜ ਦੀ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ। ਇੱਕ ਦੁਕਾਨ ਤੇ ਮੈਂ ਗਿਆ, ਇੱਕ ਕਮੀਜ਼ ਆ ਜਿਹਨੂੰ ਗੈਂਟ ਗੈਂਟ ਕਹਿੰਦੇ ਆ, ਘੈਂਟ ਕਹਿ ਲਓ ਪੰਜਾਬੀ 'ਚ, ਉਹ ਜੇ ਜੈਨੂਨ ਹੋਵੇ ਨਾ, ਅਸਲੀ ਹੋਵੇ, ਤਾਂ ਉਹ ਸੱਤ ਹਜ਼ਾਰ ਦੀ ਮਿਲਦੀ ਆ, ਅੱਠ ਹਜ਼ਾਰ ਦੀ ਮਿਲਦੀ ਆ। ਦੂਜੀ ਥਾਂ ਤੇ ਗਿਆ, ਉਹੀ ਬਿੱਲਾ ਲੱਗਿਆ ਹੋਇਆ, ਉਹੀ ਮੋਹਰ ਲੱਗੀ ਹੋਈ, ਤੇ ਮੈਂ ਪੁੱਛਿਆ ਕਿੰਨੇ ਦੀ ਆ? ਕਹਿੰਦਾ ਪੰਜ ਸੌ ਦੀ। ਮੈਂ ਕਿਹਾ ਯਾਰ ਉਹ ਨਾਲ ਵਾਲਾ ਸੱਤ ਹਜ਼ਾਰ ਦੀ ਦਿੰਦਾ, ਤੂੰ ਪੰਜ ਸੌ ਦੀ ਦਿੰਦਾ, ਫਰਕ ਕੀ ਹੈ? ਕਹਿੰਦਾ ਸਰਦਾਰ ਜੀ ਸਿਆਣੇ ਹੋ, ਮਾਲ ਡੁਪਲੀਕੇਟ ਹੈ, ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ। ਇਤਿਹਾਸ ਹੈ ਅਕਾਲੀ ਦਲ ਦਾ। ਇਤਿਹਾਸ ਕੀ ਹੈ ਅਕਾਲੀ ਦਲ ਦਾ? ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਕਿਹਾ ਨਾ ਗੁਰੂ ਸਾਹਿਬ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅੱਜ ਨਾ ਹੋਈ ਕਦੇ ਉਹ ਬੇਅਦਬੀਆਂ ਦਾ ਸੋਚ ਵੀ ਸਕਦੀ ਹੈ? ਉਹਨਾਂ ਨੇ ਸਾਧਾਂ ਨੂੰ ਚੋਰ ਬਣਾਤਾ ਤੇ ਚੋਰ ਸਾਧ ਬਣ ਗਏ ਤੇ ਤੁਸੀਂ ਮੰਨ ਲਿਆ। ਖਾਲਸਾ ਜੀ, ਅੱਜ ਲੋੜ ਹੈ ਜਾਗਣ ਦੀ। ਜਾਗਣ ਦੀ ਕਿਉਂ ਲੋੜ ਹੈ? ਆਪਾਂ ਸਾਰਿਆਂ ਨੇ ਬੜੇ ਜ਼ੋਰ ਨਾਲ ਕਿਹਾ ਕਿ ਆ ਜ਼ਮੀਨ ਵਾਲਾ ਇਹਨਾਂ ਤੋਂ ਬਚਾ ਲਿਆ, ਬਚਾ ਲਿਆ, ਤੁਹਾਡੀ ਸ਼ਕਤੀ ਨੇ ਬਚਾ ਲਿਆ। ਤੀਹ ਹਜ਼ਾਰ ਕਰੋੜ ਦਾ ਗਬਨ ਸੀ, ਤੀਹ ਹਜ਼ਾਰ ਕਰੋੜ ਰੁਪਇਆ ਕੇਜਰੀਵਾਲ ਨੇ ਇੱਥੋਂ ਕਮਾ ਕੇ ਜਾਣਾ ਸੀ। ਤੇ ਪਰ ਹੁਣ ਵੀ ਦੇਖ ਲਓ ਕੀ ਕਰਨ ਲੱਗੇ ਆ। ਮੁਹਾਲੀ ਵਿੱਚ ਸਰਕਾਰ ਦੀ ਜ਼ਮੀਨ, ਗਮਾਟਾ ਦੀ ਜ਼ਮੀਨ, ਵੀਹ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਕੇ ਸਾਰੇ ਗਹਿਣੇ ਰੱਖਣ ਲੱਗੇ ਐ, ਤਾਂ ਕਿ ਅਸੀਂ ਆ ਜਿਹੜੀਆਂ ਤਨਖਾਹਾਂ ਨਹੀਂ ਦੇ ਸਕਦੇ, ਜਿਹੜੇ ਅਸੀਂ ਝੂਠੇ ਲਾਰੇ ਲਾਏ ਸੀ। ਅੱਜ ਮੈਂ ਕਹਿੰਦਾ ਨੋਟ ਕਰ ਲਓ, ਅੱਜ ਤੋਂ ਇੱਕ ਸਾਲ ਬਾਅਦ ਜਦ ਚੋਣਾਂ 'ਚ ਛੇ ਮਹੀਨੇ ਰਹਿਣਗੇ, ਉਦੋਂ ਹਜ਼ਾਰ ਰੁਪਇਆ ਵੀ ਦੇਣ ਦੀ ਕੋਸ਼ਿਸ਼ ਕਰਨਗੇ। ਇਹ ਹੁਣ ਤੁਸੀਂ ਦੇਖਣਾ ਹੈ।
ਪਰਖ ਤੁਸੀਂ ਕਰਨੀ ਹੈ, ਇਤਬਾਰ ਤੇ ਭਰੋਸਾ ਤੁਸੀਂ ਕਰਨਾ ਹੈ। ਇੱਕ ਪਾਸੇ ਅਕਾਲੀ ਦਲ ਹੈ ਜਿਹਨੇ ਕਿਹਾ ਤੇ ਕਮਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜ ਵਾਰੀ ਜੇ ਪੰਜਾਬ ਦੀ ਸੇਵਾ ਦਿੱਤੀ, ਧੱਕੇ ਨਾਲ ਨਹੀਂ ਲਈ, ਡਾਂਗ ਨਾਲ ਨਹੀਂ ਲਈ, ਤੁਹਾਡੇ ਪਿਆਰ ਤੇ ਤੁਹਾਡੇ ਸਹਿਯੋਗ ਦਾ ਸਦਕਾ ਮਿਲੀ। ਤੇ ਉਹ ਪੰਜ ਵਾਰਾਂ ਚ ਕੀਤਾ ਕੀ? ਮੈਨੂੰ ਧਾਮੀ ਸਾਹਿਬ ਅੱਜ ਵੀ ਯਾਦ ਹੈ, ਜਿਸ ਦਿਨ ਵਿਰਾਸਤ ਖਾਲਸਾ ਦਾ ਨੀਂਹ ਪੱਥਰ ਧਰਨਾ ਸੀ, ਆਦਮਪੁਰ ਦੀ ਬਾਈ ਇਲੈਕਸ਼ਨ ਚੱਲਦੀ ਪਈ ਸੀ, ਉਸ ਫੰਕਸ਼ਨ ਤੇ ਟੌਹੜਾ ਸਾਹਿਬ ਨੇ ਬੋਲਿਆ, ਕਹਿੰਦੇ ਬਾਦਲ ਸਾਹਿਬ ਇਹ ਨਾ ਸਮਝਣਾ ਕਿ ਮੈਂ ਤੁਹਾਡੀ ਵਡਿਆਈ ਕਰਦਾ, ਮੈਂ ਇਤਿਹਾਸ ਦੀ ਗੱਲ ਕਰਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸੰਸਥਾਵਾਂ ਤੇ ਸਿੱਖ ਥਾਵਾਂ ਦੀ ਸੇਵਾ ਲਈ ਸੀ। ਉਦੋਂ ਬਾਅਦ ਤੂੰ ਕੱਲਾ ਮੁੱਖ ਮੰਤਰੀ ਹੈ ਜਿਹਨੇ ਸਿੱਖ ਵਿਰਾਸਤ ਨੂੰ ਸਾਂਭਣ ਲਈ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਦੀ ਅੱਜ ਨੀਂਹ ਪੱਥਰ ਧਰਿਆ। ਕੌਮ ਇਸ ਗੱਲ ਤੋਂ ਇਤਿਹਾਸ ਤੇਰਾ ਨਾਂ ਲਿਖੂਗੀ। ਤੇ ਕੀਤਾ ਵੱਡਾ ਘੱਲੂਘਾਰਾ। ਕਿਹਨੂੰ ਯਾਦ ਹੈ ਕਿ ਛੱਤੀ ਹਜ਼ਾਰ ਸਿੰਘ ਸਿੰਘਣੀਆਂ ਇੱਕ ਹਫ਼ਤੇ ਵਿੱਚ ਕੁੱਪ ਰਹੀ ਦੇ ਸ਼ਹੀਦ ਹੋਈਆਂ, ਕਿਸੇ ਦੇ ਨਾਮ ਚਿੱਤ ਜਿੱਤੇ ਨਹੀਂ ਸੀ। ਯਾਦਗਾਰ ਬਣਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਨੇ ਬਣਾਈ। ਛੋਟਾ ਘੱਲੂਘਾਰਾ, ਗਿਆਰਾਂ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ, ਯਾਦਗਾਰ ਬਣਾਈ ਅਕਾਲੀ ਦਲ ਨੇ ਬਣਾਈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ। ਜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਚਗਿਰਦਾ ਡੇਢ ਸਾਲ ਵਿੱਚ ਤਿਆਰ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਤੇ ਉਹਦੇ ਵਿੱਚ ਮੈਂ ਝੂਠ ਬੋਲੂੰ ਜੇ ਮੈਂ ਅਕਾਲੀ ਦਲ ਕਹਾਂ, ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਤੇ ਉਹਨਾਂ ਦੀ ਨਿਗਰਾਨੀ ਹੇਠ ਪੌਣੇ ਦਸ ਸਾਲ ਵਿੱਚ ਦੋ ਸੌ ਕਰੋੜ ਰੁਪਇਆ ਲਾ ਕੇ ਉਹ ਵੀ ਕੀਤਾ ਗਿਆ। ਤੋ ਖਾਲਸਾ ਜੀ, ਮੈਂ ਹੁਣ ਤੁਹਾਨੂੰ ਬਹੁਤਾ ਲੰਬਾ ਸਮਾਂ ਨਹੀਂ ਤੁਹਾਡਾ ਲੈਣਾ, ਇੱਕੋ ਗੱਲ ਕਹਿਣੀ ਹੈ। ਇੱਕ ਦੁਕਾਨ ਤੇ ਮੈਂ ਗਿਆ, ਇੱਕ ਕਮੀਜ਼ ਆ ਜਿਹਨੂੰ ਗੈਂਟ ਗੈਂਟ ਕਹਿੰਦੇ ਆ, ਘੈਂਟ ਕਹਿ ਲਓ ਪੰਜਾਬੀ 'ਚ, ਉਹ ਜੇ ਜੈਨੂਅਨ ਹੋਵੇ ਨਾ, ਅਸਲੀ ਹੋਵੇ, ਤਾਂ ਉਹ ਸੱਤ ਹਜ਼ਾਰ ਦੀ ਮਿਲਦੀ ਆ, ਅੱਠ ਹਜ਼ਾਰ ਦੀ ਮਿਲਦੀ ਆ। ਦੂਜੀ ਥਾਂ ਤੇ ਗਿਆ, ਉਹੀ ਬਿੱਲਾ ਲੱਗਿਆ ਹੋਇਆ, ਉਹੀ ਮੋਹਰ ਲੱਗੀ ਹੋਈ, ਤੇ ਮੈਂ ਪੁੱਛਿਆ ਕਿੰਨੇ ਦੀ ਆ? ਕਹਿੰਦਾ ਪੰਜ ਸੌ ਦੀ। ਮੈਂ ਕਿਹਾ ਯਾਰ ਉਹ ਨਾਲ ਵਾਲਾ ਸੱਤ ਹਜ਼ਾਰ ਦੀ ਦਿੰਦਾ, ਤੂੰ ਪੰਜ ਸੌ ਦੀ ਦਿੰਦਾ, ਫਰਕ ਕੀ ਹੈ? ਕਹਿੰਦਾ ਸਰਦਾਰ ਜੀ ਸਿਆਣੇ ਹੋ, ਮਾਲ ਡੁਪਲੀਕੇਟ ਹੈ, ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ।
ਇਤਿਹਾਸ ਹੈ ਅਕਾਲੀ ਦਲ ਦਾ। ਇਤਿਹਾਸ ਕੀ ਹੈ ਅਕਾਲੀ ਦਲ ਦਾ? ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਕਿਹਾ ਨਾ ਗੁਰੂ ਸਾਹਿਬ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅਕਾਲੀ ਦੱਸਦੇ ਸ਼ਾਨਾਮਤੀ ਇਤਿਹਾਸ ਨੂੰ ਨਾ ਭੁਲਾਇਆ ਕਰੋ। ਮੈਨੂੰ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਧਾਮੀ ਸਾਹਿਬ ਸੁਣਨਾ ਜਰਾ ਧਿਆਨ ਨਾਲ, ਚੀਮਾ ਸਾਹਿਬ, ਚੀਮਾ ਸਾਹਿਬ ਸੁਣਨਾ। ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਕਹਿੰਦਾ ਗਰੇਵਾਲ ਸਾਹਿਬ ਤੂੰ ਤਾਂ ਟੌਹੜੇ ਦੇ ਨਾਲ ਜੁੜਿਆ ਹੋਇਆ ਸੀ, ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ। ਮੈਂ ਕਿਹਾ ਮੈਂ ਮੁਕਵਾਊ ਨਹੀਂ, ਬਕਾਊ ਨਹੀਂ, ਮੈਂ ਪਾਰਖੂ ਐ। ਦੋ ਚੀਜ਼ਾਂ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖ ਸਕਦਾ, ਨਾ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਹੁੰਦੇ ਆ, ਕਿਉਂਕਿ ਸ਼੍ਰੋਮਣੀ ਕਮੇਟੀ ਪਹਿਲੀ ਜਦ ਉੱਨੀ ਸੌ ਪੱਚੀ 'ਚ ਬਣੀ, ਮੇਰੇ ਨਾਨਾ ਸਰਦਾਰ ਮਹਿੰਦਰ ਸਿੰਘ ਸਿੱਧਵਾਂ ਨੂੰ ਉਹਦਾ ਮੈਂਬਰ ਤੇ ਜਨਰਲ ਸਕੱਤਰ ਬਣਨ ਦਾ ਮਾਣ ਮਿਲਿਆ। ਸਾਢੇ ਤਿੰਨ ਸਾਲ ਗੁਰੂ ਕੇ ਬਾਗ ਦੇ ਮੋਰਚੇ 'ਚ ਕੈਦ ਕੱਟੀ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹਦੇ ਉਹ ਐਕਟਿਵ ਮੈਂਬਰ ਸੀ। ਉੱਨੀ ਸੌ ਛਿਆਲੀ 'ਚ ਇਲੈਕਸ਼ਨ ਵੀ ਲੜੇ। ਉੱਨੀ ਸੌ ਤਰਤਾਲੀ 'ਚ ਜਦ ਵਾਇਸਰਾਏ ਆਫ ਇੰਡੀਆ ਨੇ ਉਹਨਾਂ ਨੂੰ ਸਰਦਾਰ ਸਾਹਿਬ ਦਾ ਖਿਤਾਬ ਦਿੱਤਾ, ਮੈਂ ਧਾਮੀ ਸਾਹਿਬ ਨੂੰ ਦੱਸ ਕੇ ਹਟਿਆ, ਉਹਨਾਂ ਨੇ ਤਿੰਨ ਮਹੀਨੇ ਬਾਅਦ ਵਾਇਸਰਾਏ ਨੂੰ ਆਪਣਾ ਸਨਮਾਨ ਮੋੜਨ ਲੱਗਿਆ ਕੀ ਲਿਖਿਆ ਕਿ ਤੁਹਾਡਾ ਦਿੱਤਾ ਸਨਮਾਨ ਮੇਰੀਆਂ ਪੰਥਕ ਜ਼ਿੰਮੇਵਾਰੀਆਂ ਵਿੱਚ ਅੜਿੱਕਾ ਹੈ। ਮੈਂ ਕਿਹਾ ਪੱਤਰਕਾਰ ਸਾਹਿਬ, ਐ ਤੋਲ ਕੇ ਦੇਖਿਆ, ਅੱਜ ਪੰਥ ਨੂੰ ਡੋਬਣ ਵਾਲੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ। ਠੀਕ ਹੈ, ਵਿਅਕਤੀ ਆਉਣਗੇ, ਵਿਅਕਤੀ ਜਾਣਗੇ, ਪਰ ਅੱਜ ਦੀ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ। ਤੇ ਮੈਂ ਇਸ ਕਰਕੇ ਜਿੰਨੀ ਵਫਾਦਾਰੀ ਨਾਲ ਟੌਹੜਾ ਸਾਹਿਬ ਨਾਲ ਸੀ, ਉਦੋਂ ਵੱਧ ਵਫਾਦਾਰੀ ਨਾਲ ਸੁਖਬੀਰ ਸਿੰਘ ਬਾਦਲ ਨਾਲ ਖੜਾ। ਮੈਂ ਕਿਹਾ ਇਹ ਲਿਖ ਲੈ ਮੇਰੇ ਨੰਬਰਦਾਰਾ, ਸੁਣ ਲੈ, ਕੱਲ ਕਹਿ ਕੇ ਆਇਆ। ਤੋ ਹੁਣ ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲੈਣਾ। ਮੈਂ ਹੁਣ ਪੰਜ ਚਾਰ ਨਾਰੇ ਲਾਉਣੇ ਆ, ਕਿਉਂਕਿ ਪੰਥ ਦੀ ਅਜ਼ੀਮ ਸ਼ਖਸੀਅਤ ਹੁੰਦੀ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦਾ ਹੈ। ਤੇ ਉਹ ਨਾਰੇ ਲਾ ਕੇ ਆਪਣੀ ਗੱਲ ਖਤਮ ਕਰੂੰਗਾ। ਤੇ ਨਾਰੇ ਦਿਲੋਂ ਲਾਉਣੇ ਤੁਸੀਂ, ਐਵੇਂ ਨਾ ਉੱਪਰੋਂ ਉੱਪਰੋਂ ਲਾਉਣੇ। ਇਹ ਤਾਂ ਲਵਾਉਣੇ ਆ ਕਿ ਅਗਲੇ ਮਹੀਨੇ ਬਲਾਕ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ ਨੇ। ਐਵੇਂ ਨਾ ਕਿਤੇ ਕਿ ਆ ਝਾੜੂ ਵਾਲਿਆਂ ਦੇ ਜਿੱਤ ਜਾਣੇ ਆ, ਕੱਖ ਨਹੀਂ ਦੱਬਣੇ, ਤਾੜੂ ਤਾੜੂ ਤੀਲੇ ਤੀਲੇ ਹੋ ਜਾਣੇ ਐ। ਇਹ ਤੱਕੜੀ ਜਿੱਤੂਗੀ ਤੱਕੜੀ।
ਹੁਣ ਤੋਂ ਹੀ ਤਕੜੇ ਹੋ ਕੇ ਵੋਟਰ ਲਿਸਟਾਂ ਦੀ ਸੁਧਾਈ ਹੋ ਰਹੀ ਹੈ, ਉਹ ਛਪ ਰਹੀਆਂ ਨੇ ਉੱਨੀ ਤਰੀਕ ਨੂੰ। ਆਪਣੀ ਆਪਣੀ ਵੋਟਰ ਲਿਸਟ ਚੈੱਕ ਕਰੋ, ਆਪਣੀ ਆਪਣੀ ਵੋਟ ਚੈੱਕ ਕਰੋ, ਤਸੱਲੀ ਨਾਲ ਅਗਲੇ ਮਹੀਨੇ ਲਈ ਤਿਆਰ ਹੋ ਜਾਓ। ਨਾਲੇ ਹੁਣ ਤੋਂ ਹੀ ਆਪਣੇ ਵਧੀਆ ਉਮੀਦਵਾਰ ਫੈਸਲਾ ਕਰ ਲਓ, ਪਾਰਟੀ ਤੁਹਾਡੇ ਨਾਲ ਸਲਾਹ ਕਰਕੇ ਟਿਕਟਾਂ ਦੇਊਗੀ। ਜਿਹੜੇ ਟਿੱਡੀ ਦਲ ਜਿਹਾ ਉੱਠਿਆ ਨਾ, ਕੋਕੜੂ ਦਾਲ ਚੋਂ ਨਿਕਲੇ ਆ, ਸਾਰੇ ਭਜਾ ਦਿਓ, ਰੋਲ ਦਿਓ। ਮੈਨੂੰ ਪੱਤਰਕਾਰ ਕਹਿੰਦਾ ਅਲੱਗਾ ਧੜਾ, ਮੈਂ ਕਿਹਾ ਧੜਾ ਤਾਂ ਜੇ ਹੋਵੇ ਬੰਦਿਆਂ ਦਾ ਹੁੰਦਾ, ਦਾਲ ਚੋਂ ਕੋਕੜੂ ਕੱਢ ਕੇ ਦੇ ਦਾਲ ਚ ਪਾਏ ਆ। ਇੱਕ ਧਾਮੀ ਸਾਹਿਬ ਕੱਲ ਕਹਿਣ ਲੱਗਾ, ਕਹਿੰਦਾ ਤੁਹਾਡਾ ਕੀ ਬਣੂ? ਮੈਂ ਕਿਹਾ ਅਸੀਂ ਹੁਣ ਜਿੱਤਾਂਗੇ। ਕਹਿੰਦਾ ਕਿਉਂ? ਮੈਂ ਕਿਹਾ ਉੱਨੀ ਸੌ ਬਾਨਵੇਂ ਚ ਨਾ ਦੋ ਹਜ਼ਾਰ ਬਾਰਾਂ ਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਅਲੱਗਾ ਹੋ ਗਿਆ। ਸਾਰੇ ਪੱਤਰਕਾਰਾਂ ਨੇ, ਟੀਵੀ ਚੈਨਲਾਂ ਨੇ ਜ਼ੋਰ ਲਾਤਾ ਕਿ ਅਕਾਲੀਆਂ ਦਾ ਧੜਾ ਅਲੱਗਾ ਹੋ ਗਿਆ, ਅਕਾਲੀ ਹਾਰਨਗੇ। ਸੱਤ ਚ ਜਿੱਤੇ ਸੀ ਛਿਆਲੀ ਸੀਟਾਂ ਤੇ ਬਾਰਾਂ ਚ ਜਿੱਤ ਗਏ ਅਠਵੰਜਾ ਸੀਟਾਂ। ਕਿਉਂਕਿ ਜਿਹੜਾ ਘੁਣਾ ਲੱਗਾ ਹੁੰਦਾ ਨਾ, ਜੇ ਕੱਢ ਦਿਓ ਫਿਰ ਲੱਕੜ ਕਮ ਤਕੜੀ ਹੋ ਜਾਂਦੀ ਹੈ।